ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਜੁੜੀ ਹੋਈ ਹੈ। ਐਨਐਸਏ ਨੂੰ ਲੈ ਕੇ ਵਿਵਾਦ ਲਗਾਤਾਰ ਚੱਲ ਰਿਹਾ ਸੀ। ਅਜਨਾਲਾ ਥਾਣਾ ਦੇ ਉੱਪਰ ਜਿਹੜਾ ਅਟੈਕ ਕੀਤਾ ਜਾਂਦਾ ਹੈ, ਵੱਡੇ ਗਿਣਤੀ ਦੇ ਵਿੱਚ ਨੌਜਵਾਨ amritpalsingh ਦਾ ਸਾਥ ਦਿੰਦੇ ਨੇ, ਜਿਸ ਤੋਂ ਬਾਅਦ ਜੋ ਵੀ ਪੰਜਾਬ ਦੇ ਵਿੱਚ ਇੱਕ ਵਰਤਾਂਤ ਸਿਰਜਿਆ ਜਾਂਦਾ ਜਾਂ ਜੋ ਇਨਸੀਡੈਂਟ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਾ ਨਾਲ ਵਾਪਰਦਾ, ਦਸ ਨੌਜਵਾਨਾਂ ਤੇ ਐਨਐਸਏ ਲੱਗਦੀ ਹੈ, ਡਿਬਰੂਗੜ੍ਹ ਅਸਾਮ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਬੱਤੀ ਨੌਜਵਾਨ ਇਹੋ ਜਿਹੇ ਨੇ ਜਿਹੜੇ ਕਿ ਅੰਮ੍ਰਿਤਸਰ ਤੇ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਉੱਪਰ ਤਿੰਨ ਸੌ ਸੱਤ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਮਾਨ ਸਿੰਘ ਖਾਰਾ ਜੋ ਕਿ ਐਡਵੋਕੇਟ ਨੇ ਸਾਂਸਦ ਅੰਮ੍ਰਿਤਪਾਲ ਸਿੰਘ ਦੇ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਤੇ ਤਿੱਖਾ ਨਿਸ਼ਾਨਾ ਵੀ ਸਾਧਿਆ ਜਾਂਦਾ ਹੈ, ਭਗਵੰਤ ਸਿੰਘ ਮਾਨ ਹੋਣਾ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਤੇ ਦਰਖਾਸਤ ਵੀ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਉਹ ਚੀਜ਼ ਯਾਦ ਕਰਵਾਈ ਜਾਂਦੀ ਹੈ ਮਾਨ ਸਾਹਿਬ ਨੂੰ, ਜਦੋਂ ਮਾਨ ਸਾਹਿਬ ਨੇ ਹਾਲੇ ਮੁੱਖ ਮੰਤਰੀ ਬਣਨਾ ਸੀ ਤੇ ਉਹਨਾਂ ਨੇ ਜ਼ਿਕਰ ਕੀਤਾ ਸੀ, ਮੈਂ ਪੰਜਾਬ ਦਾ ਪੁੱਤ ਹਾਂ ਤੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਕਦੇ ਵੀ ਧੱਕਾ ਨਹੀਂ ਹੋਣ ਦਊਂਗਾ। ਪਰ ਉਹ ਤੀਹ ਤੋਂ ਬੱਤੀ ਨੌਜਵਾਨ, ਹਾਲਾਂਕਿ ਗਿਣਤੀ ਚਾਲੀ ਵੀ ਦੱਸੀ ਜਾ ਰਹੀ ਹੈ ਇਮਾਨ ਸਿੰਘ ਖਾਰਾ ਵੱਲੋਂ, ਲਗਾਤਾਰ ਉਹ ਨੌਜਵਾਨ, ਉਹਨਾਂ ਦੀਆਂ ਰੋਂਦੀਆਂ ਬਿਲਕਦੀਆਂ ਮਾਵਾਂ, ਉਹਨਾਂ ਦੇ ਪਰਿਵਾਰ ਲਗਾਤਾਰ ਇਨਸਾਫ ਦੀ ਗੁਹਾਰ ਲਾ ਰਹੇ ਨੇ, ਕੋਈ ਬਾਤ ਨਹੀਂ ਪੁੱਛ ਰਿਹਾ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ ਤੇ ਕਾਨੂੰਨੀ ਪ੍ਰਕਿਰਿਆ ਉਸੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਠੱਪ ਹੋਈ ਪਈ ਹੈ। ਸੋ ਲਗਾਤਾਰ ਇਮਾਨ ਸਿੰਘ ਖਾਰਾ ਵੱਲੋਂ ਇਸ ਚੀਜ਼ ਨੂੰ ਮੁੱਦਾ ਉਠਾਇਆ ਜਾ ਰਿਹਾ ਹੈ, ਗੱਲਬਾਤ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਤੋਂ ਦਰਖਾਸਤ ਅਪੀਲ ਕੀਤੀ ਜਾ ਰਹੀ ਹੈ। ਉਹ ਕਹਿੰਦੇ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾ ਤੇ ਤਾਂ ਐਨਐਸਏ ਲਗਾ ਦਿੱਤੀ, ਅੰਮ੍ਰਿਤਪਾਲ ਸਿੰਘ ਹੋਣਾ ਤੋਂ ਨਾ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੈਗਾ, ਅੰਮ੍ਰਿਤਪਾਲ ਤੋਂ ਤਾਂ ਤੁਹਾਨੂੰ ਜਾਨ ਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਅੰਮ੍ਰਿਤਪਾਲ ਦੇ ਆਈਐਸਆਈ ਤੇ ਹੋਰ ਗਰਮ ਖਿਆਲੀਆਂ ਦੇ ਨਾਲ ਜਿਹੜੇ ਸੰਪਰਕ ਨੇ ਉਹ ਬਣੇ ਹੋਏ ਨੇ। ਤੇ ਇਹ ਜਿਹੜੀ ਹੈ ਇਹ ਕਹਿ ਸਕਦੇ ਆਪਾਂ ਇੱਕ ਦਿੱਤੀ ਗਈ ਹੈ, ਇੱਕ ਉਸ ਚੀਜ਼ ਦਾ ਹਵਾਲਾ ਦਿੱਤਾ ਗਿਆ, ਪਰ ਲਗਾਤਾਰ ਐਨਐਸਏ ਨੂੰ ਲੈ ਕੇ ਚੁਣੌਤੀ ਵੀ ਦਿੱਤੀ ਹੋਈ ਹੈ। ਪਰ ਉਹ ਤੀਹ ਤੋਂ ਬੱਤੀ ਨੌਜਵਾਨ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਾਥ ਦਿੱਤਾ ਅੰਮ੍ਰਿਤਪਾਲ ਦਾ, ਕਈ ਇੱਕ ਨੌਜਵਾਨ ਤਾਂ ਇਮਾਨ ਸਿੰਘ ਖਾਰਾ ਨੇ ਇਹੋ ਜਿਹਾ ਵੀ ਜ਼ਿਕਰ ਕੀਤਾ ਜਿਹੜਾ ਇੱਕ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦਾ ਸੀ, ਅੰਮ੍ਰਿਤਧਾਰੀ ਸਿੰਘ ਸੱਜ ਜਾਂਦਾ, ਪਰ ਉਸ ਨੂੰ ਨਜ਼ਰਬੰਦ ਕੀਤਾ ਜਾਂਦਾ, ਉਹ ਹਾਲੇ ਤੱਕ ਜੇਲ੍ਹ ਦੇ ਵਿੱਚ ਹੈ, ਜੇਲ੍ਹ ਦੀ ਚੱਕੀ ਪੀਸ ਰਿਹਾ, ਕਿਉਂਕਿ ਅੰਮ੍ਰਿਤਪਾਲ ਦਾ ਸਾਥ ਦਿੱਤਾ ਸੀਗਾ। ਅਜਨਾਲੇ ਥਾਣੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਗਏ ਸੀਗੇ, ਪਰ ਕਾਨੂੰਨੀ ਪੱਖ ਨੇ ਜਿਹੜੇ ਐਡਵੋਕੇਟ ਇਮਾਨ ਸਿੰਘ ਖਾਰਾ ਹੋਣਾ ਨੇ ਉਹ ਵੀ ਜਿਹੜੇ ਨੇ ਸਾਂਝੇ ਕੀਤੇ ਨੇ, ਪਰ ਲਗਾਤਾਰ ਵਿਵਾਦ ਵੱਡੇ ਪੱਧਰ ਤੇ ਛਿੜਿਆ ਹੋਇਆ। ਹਾਲਾਂਕਿ ਅੰਮ੍ਰਿਤਪਾਲ ਸਿੰਘ ਨੂੰ khadoorsahib ਦੇ ਲੋਕਾਂ ਨੇ ਵੱਡੇ ਪੱਧਰ ਦੇ ਉੱਪਰ ਵੋਟਾਂ ਪਾ ਕੇ ਆ ਜਿਹੜਾ ਉਹ ਸਾਂਸਦ ਬਣਾਇਆ, ਉਸ ਤੋਂ ਬਾਅਦ ਸਹੁੰ ਚੁੱਕੀ ਗਈ, ਸਵਾਲ ਖੜੇ ਕੀਤੇ ਗਏ ਅੰਮ੍ਰਿਤਪਾਲ ਸਿੰਘ ਹੋਣਾ ਤੇ, ਐਨਐਸਏ ਵਧਾਉਣ ਨੂੰ ਲੈ ਕੇ ਵੀ ਬੜੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ। ਉਹ ਕਹਿੰਦੇ ਪਹਿਲਾਂ ਐਨਐਸਏ ਲਗਾ ਦਿੱਤੀ, ਚਲੋ ਠੀਕ ਹੈ, ਅਜਨਾਲਾ ਥਾਣਾ ਵਾਲਾ ਇਨਸੀਡੈਂਟ ਹੋਇਆ ਜਾਂ ਹੋਰ ਸੰਵਿਧਾਨ ਨੂੰ ਨਾ ਮੰਨਣਾ, ਇੱਕ ਵੱਖਰੇ ਖਿੱਤੇ ਦੀ ਮੰਗ ਕਰਨਾ, ਖਾਲਿਸਤਾਨ ਦੀ ਮੰਗ ਕਰਨਾ, ਇਹ ਚੀਜ਼ਾਂ ਦੇ ਆਧਾਰ ਦੇ ਉੱਪਰ ਜਿਹੜਾ ਐਨਐਸਏ ਅੰਮ੍ਰਿਤਪਾਲ ਤੇ ਲਗਾਇਆ ਗਿਆ, ਪਰ ਉਹਦੀ ਜਿਹੜੀ ਮਿਆਦ ਹੈ ਉਹ ਦੁਬਾਰਾ ਫੇਰ ਤੋਂ ਜਿਹੜੀ ਵਧਾਏ ਗਏ ਨੂੰ ਵਧਾਉਣ ਨੂੰ ਲੈ ਕੇ ਜਿਹੜੀ ਆ ਉਹ ਚੁਣੌਤੀ ਦਿੱਤੀ ਗਈ ਅੰਮ੍ਰਿਤਪਾਲ ਵੱਲੋਂ ਵੀ, ਦਲਜੀਤ ਸਿੰਘ ਕਲਸੀ ਹੋਣਾ ਵੱਲੋਂ ਵੀ, ਰਾਉਕੇ ਹੋਣਾ ਕੁਲਵੰਤ ਸਿੰਘ ਰਾਉਕੇ ਨੇ ਜਿਹੜੇ ਉਹਨਾਂ ਵੱਲੋਂ ਵੀ ਚੁਣੌਤੀ ਦਿੱਤੀ ਗਈ ਹੈ ਵੀ ਭਾਈ ਇਹ ਸਾਡੇ ਤੇ ਬਿਲਕੁਲ ਨਜਾਇਜ਼ ਐਨਐਸਏ ਜਿਹੜੀ ਉਹ ਲਗਾਈ ਗਈ ਆ। ਪਰ ਉਹ ਬੱਤੀ ਨੌਜਵਾਨ, ਉਹ ਤੀਹ ਤੋਂ ਬੱਤੀ ਨੌਜਵਾਨ ਕਿੱਧਰ ਜਾਣ ਜਿਨ੍ਹਾਂ ਦੀ ਆਵਾਜ਼ ਚੁੱਕੀ ਹੈ ਇਮਾਨ ਸਿੰਘ ਖਾਰਾ ਹੋਣਾ ਨੇ। ਜ਼ਿਕਰ ਕੀਤਾ ਵੀ ਕਿਸ ਤਰੀਕੇ ਦੇ ਨਾਲ ਪੱਗਾਂ ਵਾਲੇ ਜਿਹੜੇ ਨੇ ਉਹ ਪੱਗਾਂ ਵਾਲਿਆਂ ਤੇ ਸਰਦਾਰਾਂ ਤੇ ਪੰਜਾਬ ਦੀ ਨੌਜਵਾਨੀ ਤੇ ਤਸ਼ੱਦਦ ਕੀਤੀ ਜਾ ਰਹੀ ਹੈ। ਵੱਡੇ ਪੱਧਰ ਤੇ ਨੌਜਵਾਨ ਇਸ ਤਸ਼ੱਦਦ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਹ ਤੀਹ ਤੋਂ ਬੱਤੀ ਨੌਜਵਾਨਾਂ ਤੇ ਤਿੰਨ ਸੌ ਸੱਤ ਅਤੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਮੁਕੱਦਮੇ ਨੇ ਉਹ ਦਰਜ ਕੀਤੇ ਹੋਏ ਨੇ ਤੇ ਉਹ ਨੌਜਵਾਨਾਂ ਦੀ ਬਾਤ ਹੈ ਕੋਈ ਨਹੀਂ ਪੁੱਛ ਰਿਹਾ। ਹਾਲਾਂਕਿ ਇਮਾਨ ਸਿੰਘ ਖਾਰਾ ਨੇ ਇਹ ਵੀ ਜ਼ਿਕਰ ਕੀਤਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਹੈ, ਕਿਉਂਕਿ ਰੋਂਦੀਆਂ ਬਿਲਕਦੀਆਂ ਮਾਵਾਂ ਕਿਤੇ ਨਾ ਕਿਤੇ ਉਹ ਨੌਜਵਾਨਾਂ ਦਾ ਰਾਹ ਦੇਖ ਰਹੀਆਂ ਨੇ ਤੇ ਉਹਨਾਂ ਦੀ ਕੋਈ ਬਾਤ ਹੈ ਜਿਹੜੀ ਉਹ ਨਹੀਂ ਪੁੱਛ ਰਿਹਾ। ਸੋ ਲਗਾਤਾਰ ਇਮਾਨ ਸਿੰਘ ਖਾਰਾ ਹੋਣਾ ਵੱਲੋਂ ਇਹ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਭਗਵੰਤ ਸਿੰਘ ਮਾਨ ਹੋਣਾ ਵੱਲੋਂ। ਹਾਲਾਂਕਿ ਅੰਮ੍ਰਿਤਪਾਲ ਤੇ ਜੋ ਐਨਐਸਏ ਲੱਗਿਆ ਉਹਨੂੰ ਲੈ ਕੇ ਵੀ ਚੁਣੌਤੀ ਦਿੱਤੀ ਗਈ ਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਕਿਹਾ ਗਿਆ ਵੀ ਇਮਾਨ ਸਿੰਘ ਖਾਰਾ ਨੇ ਜ਼ਿਕਰ ਕੀਤਾ ਵੀ ਲਗਾਇਆ ਗਿਆ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ, ਕਿਉਂਕਿ ਦੇਸ਼ ਦੀ ਏਕਤਾ ਅਖੰਡਤਾ ਨੂੰ ਉਹ ਕਹਿੰਦੇ ਖਤਰਾ ਹੈ, ਗਰਮ ਖਿਆਲੀਆਂ ਦੇ ਨਾਲ ਜਾਂ ਆਈਐਸਆਈ ਦੇ ਨਾਲ ਜਿਹੜੇ ਲਿੰਕ ਨੇ। ਤੇ ਇੱਕ ਦੂਜੇ ਪਾਸੇ ਇਹ ਵੀ ਜ਼ਿਕਰ ਕੀਤਾ ਵੀ ਭਗਵੰਤ ਸਿੰਘ ਮਾਨ ਹੋਣਾ ਨੂੰ ਜਿਹੜਾ ਖਤਰਾ ਉਹ ਵੀ ਕਿਤੇ ਨਾ ਕਿਤੇ ਜਿਹੜਾ ਉਹ ਜੇ ਅੰਮ੍ਰਿਤਪਾਲ ਬਾਹਰ ਆਉਂਦੇ ਨੇ ਤਾਂ ਦਿਖਾਇਆ ਗਿਆ। ਸੋ ਲਗਾਤਾਰ ਇਹ ਚਰਚਾ ਤੇ ਵਿਵਾਦ ਆ ਜਿਹੜਾ ਉਹ ਛਿੜਿਆ ਹੋਇਆ ਵੀ ਉਹ ਤੀਹ ਤੋਂ ਬੱਤੀ ਨੌਜਵਾਨਾਂ ਦਾ ਕੀ ਕਸੂਰ ਹੈ। ਸਿਰਫ ਇਹ ਕਸੂਰ ਹੈ ਵੀ ਉਹ ਅੰਮ੍ਰਿਤਪਾਲ ਦਾ ਸਾਥ ਦਿੰਦੇ ਸੀ ਜਾਂ ਅੰਮ੍ਰਿਤਪਾਲ ਦੀ ਸ਼ਖਸੀਅਤ ਤੋਂ ਪ੍ਰੇਰਿਤ ਸੀਗੇ। ਤੇ ਅਜਨਾਲਾ ਥਾਣੇ ਦੇ ਵਿੱਚ ਜੋ ਇਨਸੀਡੈਂਟ ਹੋਇਆ ਜਾਂ ਕਿੰਨੀਆਂ ਕੁ ਸਵੀਅਰ ਇੰਜਰੀਜ਼ ਨੇ ਜਿਹੜੀਆਂ ਉਹ ਪੁਲਿਸ ਮੁਲਾਜ਼ਮਾਂ ਦੇ ਉੱਪਰ ਹੋਈਆਂ ਜਾਂ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਪਰਚੇ ਦਰਜ ਕੀਤੇ ਗਏ ਨੇ ਤੇ ਕੀ ਇਹਨਾਂ ਪਰਚਿਆਂ ਨੂੰ ਖਾਰਜ ਨਹੀਂ ਸੀ ਕੀਤਾ ਜਾ ਸਕਦਾ, ਕਿਉਂਕਿ ਤੀਹ ਤੋਂ ਬੱਤੀ ਨੌਜਵਾਨ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਹੋਏ ਨੇ।
ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਵੀ ਇਹ ਕੀ ਪੰਜਾਬ ਦੇ ਨੌਜਵਾਨਾਂ ਨੂੰ ਅੰਮ੍ਰਿਤਪਾਲ ਦਾ ਸਾਥ ਦੇਣਾ ਮਹਿੰਗਾ ਪੈ ਗਿਆ, ਤੇ ਉਹ ਮਾਵਾਂ ਦਾ, ਉਹ ਪਰਿਵਾਰਾਂ ਦਾ ਕੀ ਕਸੂਰ ਹੈ ਜਿਹੜੇ ਲਗਾਤਾਰ ਇਨਸਾਫ ਦੀ ਗੁਹਾਰ ਲਾ ਰਹੇ ਨੇ ਤੇ ਲਗਾਤਾਰ ਇਹ ਜ਼ਿਕਰ ਕਰ ਰਹੇ ਨੇ ਵੀ ਇਹਨਾਂ ਨੌਜਵਾਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਕੱਢਿਆ ਜਾਵੇ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਇਮਾਨ ਸਿੰਘ ਖਾਰਾ ਹੋਣਾ ਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਅੰਮ੍ਰਿਤਪਾਲ ਸਾਂਸਦ ਵੀ ਬਣ ਗਿਆ, ਸਹੁੰ ਵੀ ਚੁੱਕ ਲਈ ਹੈ, ਸੰਵਿਧਾਨ ਦੇ ਪਾੜੇ ਦੇ ਵਿੱਚ ਵੀ ਅੰਮ੍ਰਿਤਪਾਲ ਆ ਗਿਆ, ਪਰ ਉਹ ਨੌਜਵਾਨ ਜਿਹੜੇ ਤੀਹ ਤੋਂ ਬੱਤੀ ਨੌਜਵਾਨ ਜਿਨ੍ਹਾਂ ਤੇ ਤਿੰਨ ਸੌ ਸੱਤ ਦੇ ਮੁਕੱਦਮੇ ਜਿਹੜੇ ਨੇ ਉਹ ਦਰਜ ਕੀਤੇ ਹੋਏ ਨੇ, ਹੋਰ ਵੱਖ-ਵੱਖ ਧਾਰਾਵਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਅਜਨਾਲੇ ਥਾਣੇ ਵਾਲਾ ਇਨਸੀਡੈਂਟ ਦਰਸ਼ਕ ਜਿਹੜੇ ਚੰਗੀ ਤਰ੍ਹਾਂ ਜਾਣਦੇ ਨੇ ਕਿਸ ਤਰੀਕੇ ਦੇ ਨਾਲ ਉਹ ਇਨਸੀਡੈਂਟ ਵਾਪਰਿਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੀ ਕੇਂਦਰ ਸਰਕਾਰ ਵੱਲੋਂ ਤੇ ਹੋਰ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਸੋ ਐਡਵੋਕੇਟ ਇਮਾਨ ਸਿੰਘ ਖਾਰਾ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਪੂਰੀ ਜਾਣਕਾਰੀ ਉਹਨਾਂ ਤੋਂ ਵੀ ਲਵਾਂਗੇ ਤੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਖਾਰਾ ਸਾਹਿਬ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਸਰ, ਆ ਰਹੀ ਹੈ ਜੀ।
ਜੀ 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 ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਜ਼ਿਕਰ ਕੀਤਾ ਅੰਮ੍ਰਿਤਪਾਲ ਸਿੰਘ ਹੋਣਾ ਦਾ, ਚਲੋ ਦਸ ਨੌਜਵਾਨ ਜਿਨ੍ਹਾਂ ਤੇ ਐਨਐਸਏ ਲੱਗੀ ਹੋਈ ਹੈ, ਪਰ ਤੀਹ ਤੋਂ ਬੱਤੀ ਨੌਜਵਾਨ ਜਿਨ੍ਹਾਂ ਦੀ ਕੋਈ ਬਾਤ ਨਹੀਂ ਸੀ ਪੁੱਛ ਰਿਹਾ, ਤੁਸੀਂ ਉਹਨਾਂ ਦਾ ਜ਼ਿਕਰ ਕੀਤਾ। ਕਿਹੜੇ ਕਿਹੜੇ ਮੁਕੱਦਮੇ ਉਹਨਾਂ ਤੇ, ਕਿਹੜਾ ਕਿਹੜਾ ਪਰਚਾ ਦਰਜ ਹੋਇਆ ਹੋਇਆ ਤੇ ਕੀ ਲੱਗਦਾ ਤੁਹਾਨੂੰ ਵੀ ਪੋਲੀਟੀਕਲੀ ਇਨਫਲੂਐਂਸਡ ਹੋ ਕੇ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਤੇ ਉਹ ਕਿਉਂ ਨਹੀਂ ਨੌਜਵਾਨ ਬਾਹਰ ਆ ਰਹੇ?
ਹਾਂਜੀ ਸਰ, ਇਹ ਜੋ ਬੱਤੀ ਨੌਜਵਾਨ ਨੇ ਜੀ ਇਸ ਸਮੇਂ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿਖੇ ਹਿਰਾਸਤ ਵਿੱਚ ਨੇ।
ਜੀ, ਓਕੇ।
ਤੇ ਉਹਨਾਂ ਨੂੰ ਜੋ ਤੇਈ ਫਰਵਰੀ ਦੋ ਹਜ਼ਾਰ ਤੇਈ ਵਾਲਾ ਜੋ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਹੈ, ਉਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ।
ਜੀ, ਓਕੇ।
ਤੇ ਹਾਂਜੀ, ਉਹਨਾਂ ਨੂੰ ਡੇਢ ਡੇਢ ਸਾਲ ਤੋਂ ਉੱਪਰ ਹੋ ਗਿਆ, ਕਿਸੇ ਪੁਲਿਸ ਮੁਲਾਜ਼ਮ ਤੇ ਕੋਈ ਤਿੰਨ ਸੌ ਸੱਤ ਦੀ ਸੱਟ ਨਹੀਂ ਸੀ। ਇਹ ਕੋਈ ਐਸਪੀ ਜੁਗਰਾਜ ਸਿੰਘ ਕਲੇਰ ਦੇ ਕਿਸੇ ਨੇ ਕੋਈ ਪਤਾ ਨਹੀਂ, ਉਹਨੂੰ ਵੀ ਨਹੀਂ ਪਤਾ ਸ਼ਾਇਦ ਕਿਸ ਨੇ ਕੋਈ ਚਲਾਵਾ ਰੋੜਾ ਵੱਟਾ ਮਾਰਿਆ, ਉਹਨਾਂ ਦੇ ਜੋ ਗ੍ਰੀਵੀਅਸ ਇੰਜਰੀ ਆਈ ਹੈ, ਤਾਂ ਉਸ ਚੀਜ਼ ਕਰਕੇ ਉਹ ਸਾਰੇ ਨੌਜਵਾਨ ਜੋ ਪਿਛਲੇ ਡੇਢ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਨੇ, ਤਾਂ ਉਸ ਦੇ ਸੰਬੰਧਿਤ ਸਾਡਾ ਇੱਕ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਕੱਲ, ਜੋ ਸ਼ਹੀਦਾਂ ਦੀ ਧਰਤੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ,
ਓਕੇ। ਜੀ ਜੀ,
ਤੇ ਉੱਥੇ ਅਸੀਂ ਜੋ ਇਹੀ ਜੋ ਆਪਦੀ ਗੱਲ ਰੱਖੀ ਸੀ ਕੌਮ ਦੇ ਸਾਹਮਣੇ ਵੀ ਜੋ ਮੁੱਖ ਮੰਤਰੀ ਸਾਹਿਬ ਨੇ ਉਹ ਆਂਹਦੇ ਨੇ ਕਿ ਮੈਂ ਪੰਜਾਬ ਦਾ ਪੁੱਤਰ ਹਾਂ, ਤੇ ਇਸ ਸਮੇਂ ਜਿਹੜੇ ਬਿਆਲੀ ਪੰਜਾਬ ਦੇ ਪੁੱਤਰ ਨੇ ਉਹਨਾਂ ਨੂੰ ਵਿਦਆਊਟ ਐਨੀ ਰੀਜ਼ਨ ਉਹਨਾਂ ਨੇ ਜੇਲ੍ਹਾਂ 'ਚ ਬੰਦ ਕਰ ਰੱਖਿਆ।
ਜੀ, ਬਿਲਕੁਲ।
ਦਸ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ ਡਿਬਰੂਗੜ੍ਹ 'ਚ, ਤੇ ਜੋ ਬੱਤੀ ਨੇ ਇਸ ਸਮੇਂ ਉਹ ਅੰਮ੍ਰਿਤਸਰ ਵਿਖੇ ਹਿਰਾਸਤ ਵਿੱਚ ਨੇ। ਐਡਾ ਕੋਈ ਵੱਡਾ ਦਾ ਜੁਰਮ ਹੈ ਨਹੀਂਗਾ।
ਨਹੀਂ, ਪਰ ਉਹ ਮਾਨ ਸਾਹਿਬ ਨੇ ਇਹ ਵੀ ਜ਼ਿਕਰ ਕੀਤਾ ਖਾਰਾ ਸਾਹਿਬ, ਉਹ ਕਹਿੰਦੇ ਵੀ ਅਜਨਾਲਾ ਠਾਣਾ ਨੂੰ ਕੈਪਚਰ ਕਰ ਲਿਆ ਗਿਆ, ਜਿਵੇਂ ਤੁਸੀਂ ਜ਼ਿਕਰ ਕੀਤਾ ਚੱਲਵੇਂ ਰੋੜੇ ਜਾਂ ਹੋਰ ਤਰੀਕੇ ਦੇ ਨਾਲ ਭੀੜ ਬੇਕਾਬੂ ਹੋ ਗਈ, ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ ਤੇ ਫਿਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਲਿੰਕਸ ਨੇ ਜਿਹੜੇ ਇਹਨਾਂ ਦੇ, ਚਲੋ ਜੇ ਉਹਨਾਂ ਦਾ ਜ਼ਿਕਰ ਕਰੀਏ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਵੀ I S I ਦੇ ਨਾਲ ਜਾਨ ਨੂੰ ਵੀ ਖਤਰਾ ਦੱਸਿਆ ਗਿਆ ਤੇ ਦੇਸ਼ ਦੀ ਏਕਤਾ ਅਖੰਡਤਾ ਨੂੰ ਵੀ ਖਤਰਾ ਦੱਸਿਆ ਗਿਆ। ਉਹ ਕਹਿੰਦੇ ਤਾਂ ਕਰਕੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ, ਮੈਂ ਤਾਂ ਪੰਜਾਬ ਦਾ ਭਲਾ ਚਾਹੁੰਦਾ, ਉਹ ਕਹਿੰਦੇ।
ਤੁਸੀਂ ਦੇਖੋ, ਜਿਹੜੇ khadoorsahib ਕਨਸਟੀਟੂਐਂਸੀ ਦੇ ਜਿਹੜੇ ਦਸ ਲੱਖ ਵੋਟਰ ਨੇ, ਉਹਨਾਂ ਨੇ ਦੋ ਲੱਖ ਤੋਂ ਵੱਧ ਲੀਡ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ।
ਜੀ। ਜੀ।
ਨਾਲ ਦੀ ਜਿਹੜੀ ਕਨਸਟੀਟੂਐਂਸੀ ਹੈ ਫਰੀਦਕੋਟ, ਉੱਥੋਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਜਿਤਾਇਆ ਹੈ।
ਜੀ।
ਤਾਂ ਮੈਂ ਸਮਝਦਾ ਇੱਥੇ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਨਹੀਂ ਕੋਈ ਖਤਰਾ, ਉਹਨਾਂ ਦੀ ਕੁਰਸੀ ਨੂੰ ਖਤਰਾ ਹੈ, ਉਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਨੂੰ ਖਤਰਾ ਹੈ।
ਓਕੇ।
ਇੱਕ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਨਵੀਂ ਖੇਤਰੀ ਪੰਥਕ ਧਿਰ ਜੋ ਉੱਭਰਨ ਜਾ ਰਹੀ ਹੈ, ਤੇ ਇਸ ਚੀਜ਼ ਤੋਂ ਡਰ ਮਹਿਸੂਸ ਕਰਦੇ ਨੇ।
ਜੀ,
ਇਹ ਚੀਜ਼ ਦਾ ਜਦੋਂ ਖਿਆਲ ਆਉਂਦਾ ਉਦੋਂ ਕੰਬ ਕੇ ਉੱਠ ਖੜਦੇ ਨੇ ਮੇਰੇ ਹਿਸਾਬ ਨਾਲ ਉਹ।
ਓਕੇ।
ਤੇ ਇਸ ਚੀਜ਼ ਇਸ ਚੀਜ਼ ਤੋਂ ਖਤਰਾ ਉਹਨਾਂ ਨੂੰ, ਹੋਰ ਕਿਸੇ ਚੀਜ਼ ਤੋਂ ਨਹੀਂ। ਦੇਖੋ, ਕੌਮ ਦਾ ਫਤਵਾ, ਵਾਸੀਆਂ ਦਾ ਫਤਵਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤਾਂ ਘੱਟੋ ਘੱਟ ਜਿਹੜੀ ਲੋਕਾਂ ਦੀ ਮੱਤ ਹੁੰਦੀ ਹੈ, ਵੋਟ ਪਾਉਣਾ ਮਤਦਾਨ ਕਰਨਾ ਹੁੰਦਾ, ਤਾਂ ਉਸ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ।
ਜੀ।
ਕੌਮ ਬੜੀ ਸਮਰੱਥ ਹੁੰਦੀ ਹੈ, ਕੌਮ ਚਾਹਵੇ ਤਾਂ ਰਾਜ ਦੀ ਤਖਤ ਤੇ ਬਹਾ ਦਿੰਦੀ ਹੈ, ਜੇ ਕੌਮ ਚਾਹਵੇ ਤਾਂ ਫਾਂਸੀ ਦੀ ਤਖਤੀ ਤੇ ਵੀ ਚੜਾ ਦਿੰਦੀ ਹੈ। ਜਿਹੜੇ ਕੋਈ ਇਹੋ ਜਿਹੇ ਕੋਈ ਤਾਨਾਸ਼ਾਹ ਹੁੰਦੇ ਨੇ ਜਿਹੜੇ ਜਿਹੜੇ ਲੋਕਾਂ ਦੇ ਨਿਰਾਦਰ ਕਰਦੇ ਨੇ, ਤੁਸੀਂ ਦੇਖ ਹੀ ਲਿਆ ਉਹ ਕੀ ਹੁੰਦਾ ਫਿਰ ਬੰਗਲਾਦੇਸ਼ ਦੇ ਵਿੱਚ ਕੀ ਹੋਇਆ, ਲੋਕਾਂ ਤੇ ਅਤਿਆਚਾਰ ਕੀਤਾ, ਲੋਕਾਂ ਤੇ ਜ਼ੁਲਮ ਕੀਤਾ।
ਜੀ, ਜੀ।
ਤਾਂ ਮੇਰੇ ਹਿਸਾਬ ਨਾਲ ਇੱਥੇ ਡੈਮੋਕ੍ਰੈਟਿਕਲੀ ਚੱਲਣ ਦਾ ਹਰੇਕ ਨੂੰ ਹੱਕ ਹੈ, freedom of speech and expression ਹੈ, ਇੱਥੇ ਕਨਸਟੀਟਿਊਸ਼ਨਲ ਮਸ਼ੀਨਰੀ ਹੈ, ਤਾਂ ਉਸ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਪੀਪਲਜ਼ ਮੈਂਡੇਟ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਨੂੰ, ਤੇ ਜਿਹੜੇ ਇਹ ਬਿਆਲੀ ਦੇ ਬਿਆਲੀ ਨੌਜਵਾਨ ਨੇ ਇਹਨਾਂ ਨੂੰ ਜੋ ਰਿਹਾ ਕਰ ਦੇਣਾ ਚਾਹੀਦਾ ਜੀ।
ਨਹੀਂ, ਕੋਈ ਇਹਦੇ ਤੇ ਫਿਰ ਕੋਈ ਤੁਸੀਂ ਲੀਗਲ ਪ੍ਰੋਸੀਜਰ ਜਾਂ ਕੋਈ ਉਹਨਾਂ ਦੀ ਜਿਹੜੀ ਅੱਗੇ ਕਾਨੂੰਨੀ ਪ੍ਰਕਿਰਿਆ ਉਹ ਤੁਸੀਂ ਕੀਤੀ ਹੈ, ਜਿਵੇਂ ਕੋਈ ਬੇਲਸ ਅਪਲਾਈ ਕੀਤੀਆਂ ਨੇ ਜਾਂ?
ਚੱਲ ਰਹੀ ਹੈ ਜੀ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਜਿਹੜੇ ਕੇਸ ਨੇ ਉਹ ਜੋ ਮਾਨਯੋਗ highcourt 'ਚ ਲੱਗੇ ਨੇ, ਬਾਕੀਆਂ ਦੀਆਂ ਬੇਲਾਂ ਜੋ ਹਾਈ ਮਾਨਯੋਗ highcourt ਤੋਂ ਰਿਜੈਕਟ ਹੋ ਚੁੱਕੀਆਂ ਨੇ, ਤੇ ਹੁਣ ਅਸੀਂ ਕਿ ਸੁਪਰੀਮ ਕੋਰਟ ਜਾਣ ਲੱਗੇ ਹਾਂ।
ਜੀ। ਓਕੇ।
ਪਰ ਇੱਥੇ ਦੇਖਿਆ ਜਾਵੇ ਇਹ ਮੁੱਖ ਮੰਤਰੀ ਸਾਹਿਬ ਜੋ ਹੈਗੇ ਨੇ ਪੰਜਾਬ ਦੇ ਗ੍ਰਹਿ ਮੰਤਰੀ ਨੇ ਉਹ, ਤੇ ਮੇਰੇ ਹਿਸਾਬ ਦੇ ਨਾਲ ਤੇ ਉਹਨਾਂ ਨੂੰ ਜੋ ਇਹ ਆਪਣਾ ਬੜੀਆਂ ਪਾਵਰਾਂ ਨੇ ਉਹਨਾਂ ਕੋਲ, ਉਹ ਜਿਹੜਾ ਪਰਚਾ ਵਾਪਸ ਵੀ ਲੈ ਸਕਦੇ ਨੇ, ਕਲੋਜ਼ਰ ਰਿਪੋਰਟ ਕਰ ਸਕਦੇ ਨੇ, ਕੈਂਸਲੇਸ਼ਨ ਰਿਪੋਰਟ ਦਾਇਰ ਕਰ ਸਕਦੇ ਨੇ।
ਜੀ, ਜੀ, ਜੀ।
ਤਾਂ ਇਸ ਚੀਜ਼ ਦਾ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਇਹ ਕਰਨੀ ਚਾਹੀਦੀ ਹੈ ਤੇ ਇਹਨਾਂ ਨੌਜਵਾਨਾਂ ਦੀ ਰਿਹਾਈ ਦੇ ਵੱਲ ਜੋ ਰੁਖ ਕਰਨਾ ਚਾਹੀਦਾ ਹੈ।
ਨਹੀਂ, ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਕਿਉਂਕਿ ਲੋਕ ਕਈ ਜੋ ਮਾਨ ਸਾਹਿਬ ਦੇ ਹੱਕ ਦੇ ਵਿੱਚ ਨੇ ਜਾਂ ਸਮਰਥਕ ਨੇ, ਉਹ ਵੀ ਜ਼ਿਕਰ ਇਹ ਵੀ ਗੱਲ ਆਖਦੇ ਨੇ, ਉਹ ਕਹਿੰਦੇ ਨੇ ਵੀ ਕਿਵੇਂ ਮਤਲਬ ਬਾਅਦ ਚ ਰਹਿਮ ਦੀ ਅਪੀਲ ਜਾਂ ਸਿੰਪਥੀ ਦਾ ਜ਼ਿਕਰ ਤੁਸੀਂ ਕੀਤਾ, ਉਹ ਕਹਿੰਦੇ ਪਹਿਲਾਂ ਥਾਣੇ ਦੇ ਉੱਪਰ ਕੈਪਚਰ ਕਰ ਲਿਆ, ਅਟੈਕ ਕਰ ਦਿੱਤਾ ਗਿਆ ਪੁਲਿਸ ਨੂੰ, ਮਤਲਬ ਉਹਨੂੰ ਇੱਕ ਵੱਡਾ ਵਿਰਾਟ ਰੂਪ ਕਰਕੇ ਵੀ ਚਲੋ ਮੀਡੀਆ ਨੇ ਜੋ ਪ੍ਰਚਾਰਿਆ ਉਹ ਚੀਜ਼ਾਂ ਦਰਸ਼ਕ ਚੰਗੀ ਤਰ੍ਹਾਂ ਜਾਣਦੇ ਨੇ।
ਪਰ ਕਹਿੰਦੇ ਜੇ ਕਾਨੂੰਨੀ ਵਿਵਸਥਾ, ਲਾਅ ਐਂਡ ਆਰਡਰ ਦੀ ਸਥਿਤੀ ਉਹ ਖਰਾਬ ਹੋ ਜੂਗੀ ਤਾਂ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ, ਕਿਉਂਕਿ ਉਹ ਨੌਜਵਾਨਾਂ ਨੇ ਅੰਮ੍ਰਿਤਪਾਲ ਦਾ ਸਾਥ ਦਿੱਤਾ ਤੇ ਉੱਥੇ ਸਿਚੁਏਸ਼ਨ ਹੋਰ ਵਰਸਟ ਹੋ ਸਕਦੀ ਸੀ, ਕਿਉਂਕਿ ਗੁਰੂ ਮਹਾਰਾਜ ਦੀ ਸਵਾਰੀ ਨਾਲ ਸੀਗੀ, ਉੱਥੇ ਕੋਈ ਹੋਰ ਸਿਚੁਏਸ਼ਨ ਖੜੀ ਹੋ ਸਕਦੀ ਸੀਗੀ।
ਇਹ ਦੇਖੋ ਜੀ, ਬੜੇ ਜੋ ਅਧਿਆਪਕ ਹੁੰਦੇ ਨੇ, ਦੇਖੋ ਜਦੋਂ ਟੀਚਰ, ਦੇਖੋ ਜਿਹੜੇ ਕੁਛ ਮੈਂ ਸਮਝਦਾ ਜੋ ਅਧਿਆਪਕ ਹੁੰਦੇ ਨੇ, ਉਹਨਾਂ ਦੀਆਂ ਜਦੋਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਹ ਚੰਡੀਗੜ੍ਹ ਨੂੰ ਰੁੱਖ ਕਰਦੇ ਨੇ।
ਜੀ। ਬਿਲਕੁਲ।
ਉੱਥੇ ਰੋੜੇ ਵੱਟੇ ਵੀ ਚੱਲਦੇ ਨੇ, ਪਾਣੀ ਦੀਆਂ ਬੁਛਾੜਾਂ ਵੀ ਹੁੰਦੀਆਂ ਨੇ, ਕਿਸਾਨੀ ਅੰਦੋਲਨ ਵੀ ਹੋਇਆ ਹੈ।
ਜੀ।
ਤਾਂ ਕੀ ਉਹ ਦਿੱਲੀ ਨੂੰ ਕੈਪਚਰ ਕਰ ਲਿਆ ਸੀ? ਕੀ ਉੱਥੇ ਚੰਡੀਗੜ੍ਹ ਨੂੰ ਕੈਪਚਰ ਕਰ ਲੈਂਦੇ ਹੁੰਦੇ ਨੇ ਅਧਿਆਪਕ ਉਦੋਂ?
ਜੀ।
ਨਹੀਂ ਨਾ ਜੀ, ਇਹ ਤਾਂ ਇੱਕ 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 ਡੈਮੋਕ੍ਰੇਸੀ ਦਾ ਅਲਾਈਵ ਹੋਣ ਦਾ ਤਾਂ ਇਹੀ ਹੈ ਜੋ ਆਪਣਾ ਹੁੰਦਾ ਹੈ ਜੀ, ਵੀ ਇੱਥੇ ਇੱਕ ਸੰਵਿਧਾਨ ਹੈਗਾ, ਇੱਥੇ ਇੱਕ ਲੋਕ ਸੱਤਾ ਹੈ, ਉਹਦਾ ਮਤਲਬ ਇਹੀ ਹੁੰਦਾ ਹੈ ਵੀ ਲੋਕ ਆਪਦਾ ਪੀਸਫੁਲੀ ਪ੍ਰੋਟੈਸਟ ਕਰ ਸਕਣ।
ਓਕੇ। ਜੀ।
ਥਾਣੇ ਨੂੰ ਕੈਪਚਰ ਕਰਨਾ ਤਾਂ ਇਹ ਹੁੰਦਾ ਜੇ ਥਾਣੇ ਦੇ ਉੱਪਰ ਝੰਡਾ ਚੜਾ ਦਿੰਦੇ ਕੋਈ, ਉਹ ਥਾਣੇ ਦਾ ਅਸਲਾ ਖਾਨਾ ਲੁੱਟ ਲੈਂਦੇ, ਥਾਣੇ ਦੇ ਡਾਕੂਮੈਂਟਸ ਪਾੜ ਦਿੰਦੇ, ਹੈ ਨਾ ਜੀ, ਜਾਂ ਕੋਈ ਹੋਰ ਕੋਈ ਪੁਲਿਸ।
ਜੀ।
ਤੁਸੀਂ ਦੇਖੋ ਆ ਕੀ ਹੁੰਦਾ ਬਾਹਰਲੇ ਸਟੇਟਾਂ ਦੇ ਵਿੱਚ, ਯੂਪੀ, ਬਿਹਾਰ, ਮੱਧ ਪ੍ਰਦੇਸ਼, ਉੜੀਸਾ ਦੇ ਵਿੱਚ ਅੱਗਾਂ ਲਾ ਦਿੱਤੀਆਂ ਜਾਂਦੀਆਂ ਨੇ, ਵੈਸਟ ਬੰਗਾਲ ਦੇ ਵਿੱਚ।
ਜੀ।
ਉਹ ਹੁੰਦਾ ਕੈਪਚਰ ਕਰਨਾ। ਜਿੱਥੇ ਕੋਈ ਇੱਕ ਅੱਧੀ ਸੱਟ ਆ ਜੇ ਕੋਈ ਐਸਪੀ ਨੂੰ, ਉਹ ਤਾਂ ਕੈਪਚਰ ਕਰਨਾ ਤਾਂ ਨਾ ਹੋਇਆ ਨਾ।
ਜੀ। ਨਹੀਂ, ਇਹ ਫਿਰ ਇਹ ਕੋਈ ਤੁਹਾਨੂੰ ਦੋਹਰਾ ਮਾਪਦੰਡ ਮਾਪਦੰਡ ਲੱਗਦਾ, ਕਿਉਂਕਿ ਤੁਸੀਂ ਹੋਰ ਸਟੇਟਾਂ ਦਾ ਵੀ ਜ਼ਿਕਰ ਕੀਤਾ ਵੀ ਇਹੋ ਜਿਹੇ ਇਨਸੀਡੈਂਟਸ ਤਾਂ ਹੋਰ ਸਟੇਟਾਂ ਦੇ ਸੂਬਿਆਂ ਦੇ ਵਿੱਚ ਵੀ ਵਾਪਰਦੇ ਨੇ, ਥਾਣੇ ਨੂੰ ਕੈਪਚਰ ਕਰ ਲਿਆ ਜਾਂਦਾ, ਅੱਗਾਂ ਤੱਕ ਲਗਾ ਦਿੱਤੀਆਂ ਜਾਂਦੀਆਂ ਨੇ, ਤੇ ਇਹ ਤੁਹਾਨੂੰ ਲੱਗਦਾ ਵੀ ਕੋਈ ਦੋਹਰਾ ਮਾਪਦੰਡ ਅਪਣਾਇਆ ਗਿਆ ਤੇ ਕੋਈ ਵਿਤਕਰਾ ਕੀਤਾ ਗਿਆ?
ਹਾਂਜੀ, ਦੇਖੋ ਆ ਆਪਣੇ ਜਿਹੜਾ ਆਪਣਾ ਜੋ, ਹਾਂ, ਵਿਤਕਰਾ ਦਾ ਕਹਿੰਦੇ ਵੀ ਜਿਹੜੀ ਚੀਜ਼ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ।
ਜੀ।
ਆਪਣਾ ਤੁਸੀਂ ਨਾਲ ਲੱਗਦਾ ਸੂਬਾ ਹਰਿਆਣਾ, ਉੱਥੇ ਜਿਹੜਾ ਮੇਵਾਤ ਹੈ, ਨੂੰਹ ਦੇ ਵਿੱਚ ਕੀ ਕੁਛ ਹੋਇਆ, ਕਿੰਨਾ ਕੁਛ ਅਖਬਾਰਾਂ ਚੱਲਿਆ, ਪਰ ਉੱਥੇ ਨਹੀਂ ਐਨ ਐਸ ਏ ਲਾਈ ਗਈ, ਹੈ ਨਾ ਜੀ।
ਜੀ।
ਤੇ ਇੱਥੇ ਇੱਕ ਸਿੰਗਲ ਇੰਸੀਡੈਂਟ ਦੇ ਲਈ ਚਾਲੀ ਪਰਿਵਾਰਾਂ ਨੂੰ ਸੂਲੀ ਤੇ ਟੰਗ ਰੱਖਿਆ ਹੈ, ਤਾਂ ਮੈਂ ਸਮਝਦਾ ਇਹ ਬਹੁਤ ਗਲਤ ਹੈ ਜੀ।
ਜੀ।
ਇੱਕ ਲੋਕ ਮਤ ਦਾ ਬਹੁਤ ਵੱਡਾ ਨਿਰਾਦਰ ਹੈ ਜੀ।
ਜੀ। ਤੇ ਕਈ ਲੋਕਾਂ ਨਾਲ ਜਦੋਂ ਗੱਲਬਾਤ ਕਰਦੇ ਆ, ਜਿਵੇਂ ਮੈਂ ਤੁਹਾਡੇ ਵੀ ਕਿਸੇ ਸਮਰਥਕ ਨੇ ਉਹਨਾਂ ਨਾਲ ਵੀ ਜ਼ਿਕਰ ਕਰਦਾ, ਸ਼ੁਭ ਚਿੰਤਕ ਨੇ ਜਾਂ ਪੰਥ ਨੂੰ ਲੈ ਕੇ, ਕੌਮ ਨੂੰ ਲੈ ਕੇ ਹਮੇਸ਼ਾ ਸਮਰਪਿਤ ਰਹੇ ਨੇ, ਚਿੰਤਾ 'ਚ ਰਹੇ ਨੇ, ਤਾਂ ਉਹ ਕਹਿੰਦੇ ਵੀ ਇਹ ਕੋਈ ਸੰਘਰਸ਼ ਦਾ ਰੁਖ ਨਹੀਂ ਅਖਤਿਆਰ ਕਰ ਰਹੇ ਅੰਮ੍ਰਿਤਪਾਲ ਦੀ ਟੀਮ।
ਹਾਂਜੀ,
ਜੋ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਵੀ ਹਵਾਲਾ ਦਿੰਦੇ ਨੇ, ਜਦੋਂ ਉਹ ਜੇਲ੍ਹ ਦੇ ਵਿੱਚ ਸੀਗੇ, ਜੇਲ੍ਹ ਦੇ ਵਿੱਚੋਂ ਚੋਣ ਲੜੀ ਉਹਨਾਂ ਨੇ, ਉਹ ਕਹਿੰਦੇ ਸੰਘਰਸ਼ ਕਰਕੇ ਹੀ ਬਾਹਰ ਆਇਆ ਆਇਆ ਜਾ ਸਕਦਾ, ਕੋਈ ਜਥੇਬੰਦਕ ਢਾਂਚਾ ਨਹੀਂ ਅੰਮ੍ਰਿਤਪਾਲ ਸਿੰਘ ਹੋਣਾ ਕੋਲ ਹੈਗਾ, ਕੋਈ ਟੀਮ ਨਹੀਂ ਹੈਗੀ, ਸਾਰਾ ਪਰਿਵਾਰਵਾਦ ਕੋਲ ਦੇ ਦਿੱਤਾ ਗਿਆ, ਫੈਸਲੇ ਸਾਰਾ ਪਰਿਵਾਰ ਕਰ ਰਿਹਾ। ਉਹ ਕਹਿੰਦੇ ਆਪੋ ਆਪਣੀ ਤੂਤੀ ਡਫਲੀ ਵਜਾਉਣ ਲੱਗੇ ਹੋਏ ਨੇ। ਇਸੇ ਗੱਲ ਕਰਕੇ ਅੰਮ੍ਰਿਤਪਾਲ ਤੇ ਜਿਹੜੇ ਬਾਕੀ ਤੀਹ ਬੱਤੀ ਨੌਜਵਾਨ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹ ਹਾਲੇ ਤੱਕ ਜੇਲ੍ਹ ਦੇ ਵਿੱਚ ਬੈਠੇ ਨੇ, ਕਿਉਂਕਿ ਇਹਨਾਂ ਕੋਲ ਇੱਕ ਸਿਸਟਮ ਨਹੀਂ ਹੈਗਾ, ਇੱਕ ਜਥੇਬੰਦਕ ਢਾਂਚਾ ਨਹੀਂ ਹੈਗਾ।
ਨਹੀਂ, ਦੇਖੋ, ਜਥੇਬੰਦਕ ਢਾਂਚਾ ਤਾਂ ਸੀ, ਆ ਜਿਹੜੇ ਬਿਆਲੀ ਬੈਠੇ ਨੇ ਜਥੇਬੰਦਕ ਢਾਂਚੇ ਦਾ ਹਿੱਸਾ ਸੀ, ਇਹ ਜੇਲ੍ਹਾਂ 'ਚ ਨੇ ਹੈ ਨਾ ਜੀ।
ਜੀ।
ਜਥੇਬੰਦਕ ਢਾਂਚਾ ਹੀ ਤੋੜਤਾ ਨਾ ਮਾਨ ਸਾਹਿਬ ਹੋਰੀ ਤਾਂ ਚਲੋ ਉਦੋਂ ਥੋੜੇ ਜਿਹੇ ਹੋਣਗੇ, ਉਹਨਾਂ ਦੀ ਪਾਰਟੀ ਵੀ ਬਾਅਦ ਚੋਂ ਬਣੀ ਹੈ, ਹੈ ਨਾ ਜੀ।
ਜੀ
ਉਸ ਤਾਂ ਕੋਈ ਮੇਰੇ ਹਿਸਾਬ ਨਾਲ ਉਨਾਨਵੇਂ ਦੇ ਵਿੱਚ ਚੋਣ ਹੀ ਲੜੀ ਸੀ।
ਜੀ।
ਹੋਰ ਤਾਂ ਇਤਿਹਾਸ ਦੇ ਵਰਕਿਆਂ ਦੇ ਵਿੱਚ ਕਦੇ ਮੈਂ ਸੁਣਿਆ ਨਹੀਂ ਕੋਈ ਬਹੁਤ ਵੱਡਾ ਸੰਘਰਸ਼ ਹੋਇਆ ਹੋਵੇ ਜਾਂ ਕੋਈ, ਚਲੋ ਜੋ ਖਾੜਕੂ ਸੰਘਰਸ਼ ਤਾਂ ਚੱਲ ਹੀ ਰਿਹਾ ਸੀ, ਪਰ ਜੋ ਕੋਈ ਹੋਰ ਕੋਈ ਸੰਘਰਸ਼ ਹੋਇਆ ਹੋਵੇ ਉਹਨਾਂ ਦਿਨਾਂ ਦੇ ਵਿੱਚ ਮੈਂ ਤਾਂ ਕਦੇ ਪੜ੍ਹਿਆ ਲਿਖਿਆ ਨਹੀਂ, ਕਿਤੇ ਕੁਝ ਦੇਖਿਆ ਤੇ ਬਾਕੀ ਦੇਖੋ ਜੋ ਸਾਰੇ ਫੈਸਲੇ ਨੇ ਜੋ ਇੱਕ ਰਾਏ ਮਸ਼ਵਰੇ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨਾਲ ਲੈਂਦੇ ਹੀ ਨੇ ਤੇ ਉਸ ਤੇ ਕੋਈ ਮੇਰੇ ਹਿਸਾਬ ਨਾਲ ਸ਼ੰਕਾ ਕਰਨ ਦੀ ਲੋੜ ਨਹੀਂ।
ਜੀ, ਜੀ। ਜੀ, ਜੀ। ਤੇ ਖਾਰਾ ਸਾਹਿਬ, ਇੱਕ ਚੀਜ਼ ਹੋਰ, ਲੋਕ ਕਈਆਂ ਤੋਂ ਜਦੋਂ ਕਿਸੇ ਪੋਲੀਟੀਕਲ ਐਨਾਲਿਸਟ ਜਾਂ ਸਿਆਸੀ ਜਿਹੜੇ ਮਾਹਰ ਹੁੰਦੇ ਨੇ, ਜਦੋਂ ਮੈਂ ਉਹਨਾਂ ਤੋਂ ਵੀ ਸਵਾਲ ਕਰਦਾ ਤਾਂ ਉਹ ਅਕਸਰ ਇਹ ਚੀਜ਼ ਆਖਦੇ ਨੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ khadoorsahib ਤੋਂ ਜਿੱਤੇ, ਲੋਕਾਂ ਨੇ ਭਾਰੀ ਵੋਟਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਪਾਈਆਂ, ਉਧਰ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਵੀ ਪਾਈਆਂ ਵੀ, ਪਰ ਇਹ ਲੋਕਾਂ ਦੀ ਹਮਾਇਤ ਸੀਗੀ ਕਿਉਂਕਿ ਤਸ਼ੱਦਦ ਜਿਹੜਾ ਨੌਜਵਾਨਾਂ ਤੇ ਕੀਤਾ ਗਿਆ ਜਾਂ ਇੱਕ ਧੱਕਾ ਨੌਜਵਾਨਾਂ ਨਾਲ ਹੋਇਆ, ਉਹਦੇ ਤਹਿਤ ਜਿਹੜੀਆਂ ਉਹ ਵੋਟਾਂ ਪਾਈਆਂ ਗਈਆਂ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਵੀ ਪੰਜਾਬ ਦੇ ਵਿੱਚ ਹੋਰ ਬੜੇ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਐਸਜੀਪੀਸੀ ਹੈ, ਅਕਾਲ ਤਖਤ ਸਾਹਿਬ ਹੈ, ਸਾਡੀ ਸਰਮੌਰ ਸੰਸਥਾ, ਇਹਦਾ ਹੋਰ ਵੀ ਬੜੀਆਂ ਸਿੱਖ ਚਿਹਰੇ ਨੇ, ਉਹ ਕਹਿੰਦੇ ਉਹ ਉਹਨਾਂ ਦੇ ਹੱਕ ਦੇ ਵਿੱਚ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਆ ਰਹੇ, ਕਿਉਂ ਹਾਅ ਦਾ ਨਾਰਾ ਨਹੀਂ ਮਾਰਿਆ ਜਾ ਰਿਹਾ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ?
ਦੇਖੋ ਜੀ, ਮੈਂ ਸਮਝਦਾ ਜੋ ਸਾਰਿਆਂ ਨਾਲੋਂ ਉੱਪਰ ਕੌਮ ਹੁੰਦੀ ਹੈ, ਕੌਮ ਤੋਂ ਬਲਵਾਨ ਤੇ ਕੌਮ ਤੋਂ ਸਮਰੱਥ ਕੋਈ ਨਹੀਂ ਹੁੰਦਾ, ਹੈ ਨਾ ਜੀ।
ਜੀ, ਜੀ,
ਇੱਥੋਂ ਤੱਕ ਕਿ ਜਿਹੜੀ ਸਾਡੇ ਜਿਹੜੇ ਜਥੇਦਾਰ ਸਾਹਿਬ ਰਹੇ ਨੇ ਨਵਾਬ ਕਪੂਰ ਸਿੰਘ ਜੀ, ਉਹਨਾਂ ਨੇ ਵੀ ਜੋ ਪੋਸ਼ਾਕ ਸੀ ਨਵਾਬੀ ਦੀ, ਉਹ ਪੰਜ ਸਿੰਘਾਂ ਦੇ ਚਰਨਾਂ ਨੂੰ ਛੁਆ ਕੇ ਪਹਿਨੀ ਸੀ ਕਿ ਮੈਨੂੰ ਕੌਮ ਦੇ ਚਰਨਾਂ ਚੋਂ ਬਲ ਮਿਲਦਾ।
ਜੀ, ਜੀ,
ਤਾਂ ਕੋਈ ਸੰਪਰਦਾ ਹੈ ਨਾ ਜੀ, ਕੋਈ ਜਥੇਦਾਰ ਮੇਰੇ ਹਿਸਾਬ ਨਾਲ ਕੌਮ ਤੋਂ ਵੱਡਾ ਕੋਈ ਨਹੀਂ, ਕਿਉਂਕਿ ਸੰਗਤ ਹੀ ਗੁਰੂ ਰੂਪ ਹੈ, ਹੈ ਨਾ ਜੀ।
ਓਕੇ ਜੀ,
ਹਾਂ, ਤੇ ਸੰਗਤ ਦੇ ਚਰਨਾਂ ਸਾਰਾ ਕੁਛ ਹੁੰਦਾ, ਜੇ ਸੰਗਤ ਹੀ ਨਾਲ ਖਲੋ ਜੇ, ਹੈ ਨਾ ਜੀ। ਤੁਸੀਂ ਆਪ ਹੀ ਹੁਣੇ ਜ਼ਿਕਰ ਕੀਤਾ ਹੈ ਵੀ ਲੋਕਾਂ ਨੇ ਬੜਾ ਵੱਡਾ ਭਾਰੀ ਸਾਥ ਦਿੱਤਾ, ਤਾਂ ਮੈਂ ਇਸ ਚੀਜ਼ ਤੇ ਇਹ ਸਮਝਦਾ ਵੀ ਮੇਰੇ ਹਿਸਾਬ ਨਾਲ ਕੋਈ ਹੋਰ ਗੱਲ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ।
ਓਕੇ। ਤੇ ਤੁਹਾਨੂੰ ਲੱਗਦਾ ਵੀ ਸੁਣਨਗੇ ਮਾਨ ਸਾਹਿਬ? ਕਿਉਂਕਿ ਮੈਂ ਪ੍ਰਗਟ ਸਿੰਘ ਮੀਆਂਵਿੰਡ ਜਾਂ ਹੋਰ ਤੁਹਾਡੇ ਜਿਹੜੇ ਅੰਮ੍ਰਿਤਪਾਲ ਦੇ ਸਮਰਥਕ ਨੇ ਉਹਨਾਂ ਨੂੰ ਵੀ ਇਹ ਸਵਾਲ ਕੀਤਾ ਸੀ, ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ ਵੀ ਕੋਈ ਇਹੋ ਜਿਹਾ ਪਲਾਨ ਬਣਾਇਆ ਜਾਂ ਉਹਨਾਂ ਨਾਲ ਸਟ੍ਰੈਟਜੀਜ਼ ਜਾਂ ਕੋਈ ਮਿਲਣ ਦੀ ਗੱਲ ਕੀਤੀ ਹੈ ਵੀ ਬੈਠ ਕੇ ਗੱਲਬਾਤ ਕੀਤੀ ਜਾਵੇ, ਇਸ ਗੱਲ ਨੂੰ ਨਿਬੇੜਿਆ ਜਾਵੇ, ਕਿਸੇ ਕੰਢੇ ਲਾਇਆ ਜਾਵੇ?
ਕਿਹਨਾਂ ਨਾਲ ਜੀ?
ਭਗਵੰਤ ਸਿੰਘ ਮਾਨ ਹੋਣਾ ਨਾਲ ਜੀ, ਮੁੱਖ ਮੰਤਰੀ ਸਾਹਿਬ ਨਾਲ।
ਬੈਠ ਦੇਖੋ, ਮੇਰੇ ਹਿਸਾਬ ਨਾਲ ਖਡੂਰ ਸਾਹਿਬ ਦੇ ਚਾਰ ਲੱਖ ਲੋਕਾਂ ਨੇ ਜੋ ਮਾਨ ਸਾਹਿਬ ਨੂੰ ਮੈਮੋਰੈਂਡਮ ਦੇ ਹੀ ਦਿੱਤਾ ਹੈ, ਤੇ ਹੁਣ ਜੇ ਕੋਈ ਇਕੱਲਾ ਕਹਿਰਾ ਬੰਦਾ ਮੈਮੋਰੈਂਡਮ ਦੇ ਆਊਗਾ ਤਾਂ ਕੀ ਫਰਕ ਪੈਣਾ ਉਹਦੇ ਨਾਲ?
ਜੀ, ਓਕੇ
ਜੇ ਚਾਰ ਲੱਖ ਲੋਕਾਂ ਦੀ ਨਹੀਂ ਮੈਮੋਰੈਂਡਮ ਨੂੰ ਮੰਨਦੇ ਪਏ ਹੋ, ਤੇ ਹੋਰ ਇਸ ਤੋਂ ਬਾਅਦ ਉੱਪਰ ਕੀ ਕਰ ਸਕਦੇ ਹਾਂ ਆਪਾਂ?
ਜੀ, ਜੀ। ਤੁਹਾਨੂੰ ਲੱਗਦਾ ਵੀ ਇਹ ਚਾਹੇ ਸੂਬੇ ਦੀ ਸਰਕਾਰ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਇਹ ਆਪਣੇ ਪੈਰਾਂ ਦੇ ਵਿੱਚ ਆਪ ਕੰਡੇ ਬੀਜ ਰਹੇ ਨੇ?
ਹਾਂਜੀ,
ਕਿਉਂਕਿ ਮੈਂ ਪੋਲੀਟੀਕਲੀ ਪੁਆਇੰਟ ਆਫ View ਨਾਲ ਜੇ ਦੇਖੀਏ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਜਿਮਨੀ ਚੋਣ ਵੀ ਹੋਣੀ ਹੈ, ਤਾਂ ਇਹ ਅੰਮ੍ਰਿਤਪਾਲ ਦਾ ਫੈਕਟਰ ਹੈ ਜਿਹੜਾ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡਾ ਫੈਕਟਰ ਦੇ ਤੌਰ ਤੇ ਜਿਹੜਾ ਕੰਮ ਕਰੂਗਾ ਤੇ ਇਹ ਆਪੋਜ਼ਿਟ ਭੁਗਤੂਗਾ ਮੌਕੇ ਦੀ ਸਰਕਾਰ ਤੇ।
ਦੇਖੋ, ਹੋ ਸਕਦਾ ਫਿਲਹਾਲ ਤੱਕ ਤਾਂ ਦੇਖੋ MP ਚੋਣਾਂ 'ਚ ਤਾਂ ਭੁਗਤਿਆ ਇਹਨਾਂ ਦੇ ਉਲਟ, ਤੇ ਜੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ, ਤੇ ਅੱਗੇ ਵੀ ਮੇਰੇ ਹਿਸਾਬ ਨਾਲ ਜੜ ਪੁੱਟੀ ਜਾਣੀ ਇਹਨਾਂ ਦੀ ਪਾਰਟੀ ਦੀ ਪੰਜਾਬ 'ਚ।
ਜੀ ਜੀ। ਤੇ ਹੁਣ ਤੁਹਾਡੇ ਵੱਲੋਂ ਕੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਅਪੀਲ ਵੀ ਕੀਤੀ ਹੈ ਮਾਨ ਸਾਹਿਬ ਨੂੰ, ਉਹ ਆਪਣਾ ਪੁਰਾਣਾ ਜਿਹੜਾ ਉਹਨਾਂ ਦਾ ਇੱਕ ਬਿਆਨ ਸੀਗਾ ਤੁਸੀਂ ਉਹ ਵੀ ਯਾਦ ਕਰਵਾਇਆ ਉਹਨਾਂ ਨੂੰ ਵੀ ਤੁਸੀਂ ਕਿਹਾ ਸੀ ਤੁਸੀਂ ਪੰਜਾਬ ਦੇ ਪੁੱਤੋਂ, ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਨਹੀਂ ਹੋਊਗੀ, ਧੱਕਾ ਨਹੀਂ ਹੋਊਗਾ, ਤੇ ਤੁਸੀਂ ਉਹ ਵੀ ਬਿਆਨ ਉਹਨਾਂ ਨੂੰ ਯਾਦ ਕਰਵਾਇਆ। ਤੁਹਾਡੇ ਵੱਲੋਂ ਹੁਣ ਅਗਲੀ ਕੀ ਰਣਨੀਤੀ ਹੋਊਗੀ? ਉਹਨਾਂ ਨੌਜਵਾਨਾਂ ਦੇ ਹੱਕ ਦਾ ਤੁਸੀਂ ਹਾਦਾ ਨਾਰਾ ਮਾਰਿਆ, ਕੀ ਰਣਨੀਤੀ ਘੜੀ ਜਾਊਗੀ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਾਹਰ ਲਿਆਂਦਾ ਜਾਊਗਾ?
ਦੇਖੋ, ਮੇਰੇ ਹਿਸਾਬ ਨਾਲ ਤਾਂ ਜੋ ਅੱਗੇ ਚੋਣਾਂ ਆਉਣ ਜਾ ਰਹੀਆਂ ਨੇ, ਜਿਮਨੀ ਚੋਣਾਂ, ਉਹ ਲੜਨੀਆਂ ਚਾਹੀਦੀਆਂ ਨੇ।
ਜੀ
ਇੱਕ ਪੰਥਕ ਖੇਤਰੀ ਧਿਰ, ਇੱਕ ਪੋਲੀਟੀਕਲ ਪਾਰਟੀ ਹੋਣੀ ਚਾਹੀਦੀ ਹੈ, ਤੇ ਉਸ ਦੇ ਅਧੀਨ ਜੋ ਭਾਈ amritpalsingh ਦੀ ਅਗਵਾਈ ਚੱਲ, ਉਹ ਦੇਖੋ ਸਾਡੇ ਜਥੇਬੰਦੀ ਦੇ ਵੀ ਪ੍ਰਧਾਨ ਨੇ ਵਾਰਿਸ ਪੰਜਾਬ ਦੇ ਦੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਧਿਰ ਖੜੀ ਕਰਨੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਹੀ ਮੇਰੇ ਹਿਸਾਬ ਨਾਲ ਇਸ ਮਸਲੇ ਦਾ ਕੋਈ ਹੱਲ ਹੋ ਸਕਦਾ ਹੈ।
ਜੀ, ਓਕੇ ਜੀ, ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਇਮਾਨ ਸਿੰਘ ਖਾਰਾ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਵੀ ਜਿਮਨੀ ਚੋਣ ਵੀ ਹੈ, ਵਿਧਾਨ ਸਭਾ ਚੋਣਾਂ ਵੀ ਨੇ, ਅੰਮ੍ਰਿਤਪਾਲ ਇੱਕ ਵੱਡੀ ਸ਼ਖਸੀਅਤ ਬਣ ਚੁੱਕਿਆ ਤੇ ਮਾਨ ਸਾਹਿਬ ਨੂੰ ਜਾਨ ਦਾ ਖਤਰਾ ਘੱਟ ਸਤਾ ਰਿਹਾ, ਜਿਵੇਂ ਇਮਾਨ ਸਿੰਘ ਖਾਰਾ ਉਹਨਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਕੁਰਸੀ ਖੁਸ ਜਿਹੜਾ ਖੁੱਸਣ ਦਾ ਜਿਹੜਾ ਖਤਰਾ ਹੈ ਉਹ ਜ਼ਿਆਦਾ ਸਤਾ ਰਿਹਾ, ਇਹ ਇਮਾਨ ਸਿੰਘ ਖਾਰਾ ਕਹਿ ਰਹੇ ਨੇ। ਮੈਂ ਦਰਸ਼ਕਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ ਵਾਕਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਕੁਰਸੀ ਖੁੱਸਣ ਦਾ ਖਤਰਾ ਜਿਹੜਾ ਉਹ ਸਤਾ ਰਿਹਾ, ਜਾਂ ਦੂਜੇ ਪਾਸੇ ਜਿਹੜਾ ਅੰਮ੍ਰਿਤਪਾਲ ਸਿੰਘ ਉਹ ਐਡੀ ਵੱਡੀ ਸ਼ਖਸੀਅਤ ਬਣ ਚੁੱਕਿਆ ਕਿ ਪੰਜਾਬ ਦੇ ਵੱਡੀ ਗਿਣਤੀ ਦੇ ਵੋਟਰ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂ ਵੋਟ ਵੀ ਹੈ, ਦਲਿਤ ਵੋਟ ਵੀ ਹੈ, ਸਿੱਖ ਵੋਟ ਵੀ ਹੈ, ਚਲੋ ਵੱਧ ਗਿਣਤੀ ਆਪਾਂ ਸਿੱਖ ਵੋਟਾਂ ਦੀ ਕਹਿ ਸਕਦੇ ਹਾਂ, ਪਰ ਫਿਰ ਵੀ ਜਿਹੜੀ ਵੱਡੀ ਗਿਣਤੀ ਹੈ ਪੰਜਾਬ ਦੇ ਵਿੱਚ, ਉਹ ਵੀ ਇੱਕ ਹਿੰਦੂ ਵੋਟਰ ਦੀ ਵੀ ਹੈ, ਦਲਿਤ ਵੋਟਰ ਦੀ ਵੀ ਹੈ। ਸੋ ਤੁਹਾਨੂੰ ਲੱਗਦਾ ਵੀ amritpalsingh ਐਡੀ ਵੱਡੀ ਸ਼ਖਸੀਅਤ ਬਣ ਚੁੱਕਿਆ ਹੈ ਤੇ ਮੌਕੇ ਦੀਆਂ ਮੌਜੂਦਾ ਸਰਕਾਰਾਂ ਜਾਂ ਕੇਂਦਰ ਦੀ ਸਰਕਾਰ, ਜੋ ਕਿ ਐਡੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਨੂੰ ਜਿਹੜਾ ਖਤਰਾ ਮਹਿਸੂਸ ਹੋ ਸਕਦਾ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਾ? ਸੋ ਇੱਕ ਵੱਡੇ ਸਵਾਲ ਨੇ। ਤੇ ਤੀਹ ਤੋਂ ਬੱਤੀ ਉਹ ਨੌਜਵਾਨ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, highcourt ਦੇ ਜਿਹੜੀ ਇਹ ਜ਼ਮਾਨਤ ਆ ਉਹ ਕੈਂਸਲ ਕਰ ਦਿੱਤੀ ਗਈ ਹੈ, ਰੱਦ ਕਰ ਦਿੱਤੀ ਗਈ ਹੈ, ਸੁਪਰੀਮ ਕੋਰਟ ਦਾ ਰੁਖ ਕੀਤਾ ਜਾਊਗਾ। ਪਰ ਉਹ ਮਾਵਾਂ ਜਿਹੜੇ ਨੇ ਉਹ ਸਵਾਲ ਕਰ ਰਹੀਆਂ ਨੇ, ਉਹ ਪਰਿਵਾਰ ਰੋਂਦੇ ਬਿਲਕਦੇ ਸਵਾਲ ਕਰ ਰਹੇ ਨੇ ਵੀ ਉਹ ਨੌਜਵਾਨਾਂ ਦਾ ਕਸੂਰ ਕੀ ਹੈ? ਕਸੂਰ ਸਿਰਫ ਇੰਨਾ ਵੀ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ, ਕਸੂਰ ਸਿਰਫ ਇੰਨਾ ਕਿ ਅੰਮ੍ਰਿਤਪਾਲ ਦੀ ਕਾਲ ਦੇ ਉੱਪਰ ਅਜਨਾਲਾ ਪਹੁੰਚੇ। ਸੋ ਇਹ ਨੌਜਵਾਨਾਂ ਦੇ, ਉਹਨਾਂ ਦੇ ਪਰਿਵਾਰਾਂ ਦੇ ਸਵਾਲ ਵੀ ਕਿਤੇ ਨਾ ਕਿਤੇ ਖੜੇ ਨੇ। ਮੈਂ ਦਰਸ਼ਕਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ, ਤੀਹ ਤੋਂ ਬੱਤੀ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਤਿੰਨ ਸੌ ਸੱਤ ਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਨੇ, ਪੰਜਾਬ ਦੀ ਨੌਜਵਾਨੀ ਤੇ ਤਸ਼ੱਦਦ ਹੋ ਰਿਹਾ ਹੈ, ਧੱਕਾ ਹੋ ਰਿਹਾ ਹੈ। ਇਮਾਨ ਸਿੰਘ ਖਾਰਾ ਜਿਵੇਂ ਉਹਨਾਂ ਨੇ ਜ਼ਿਕਰ ਕੀਤਾ, ਮੈਂ ਕੋਟ ਕਰੂੰਗਾ ਉਸ ਨੂੰ, ਉਹ ਕਹਿੰਦੇ ਪੱਗਾਂ ਵਾਲੇ ਹੀ ਜਿਹੜੇ ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਢਾਹ ਰਹੇ ਨੇ। ਸੋ ਇੱਕ ਪੂਰਾ ਵੱਡਾ ਮਸਲਾ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਹੈ। ਦਸ ਨੌਜਵਾਨਾਂ ਤੇ ਐਨਐਸਏ ਲੱਗੀ ਹੋਈ ਹੈ, ਅੰਮ੍ਰਿਤਪਾਲ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹ ਬੱਤੀ ਨੌਜਵਾਨ ਜਿਨ੍ਹਾਂ ਨੂੰ ਚੱਕ ਕੇ ਤਿੰਨ ਸੌ ਸੱਤ ਲਗਾ ਕੇ ਜਿਹੜਾ ਵੱਖ-ਵੱਖ ਹੋਰ ਵੀ ਧਾਰਾਵਾਂ ਲੱਗੀਆਂ ਹੋਈਆਂ ਨੇ, ਜੇਲ੍ਹ ਦੇ ਵਿੱਚ ਬੰਦ ਨੇ। ਕੀ ਰਣਨੀਤੀ ਹੋਣੀ ਚਾਹੀਦੀ ਹੈ? ਕੀ ਵਾਕਈ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਤੇ ਕੀ ਉਹ ਨੌਜਵਾਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਚਾਹੀਦਾ? ਸੋ ਇੱਕ ਵੱਡੇ ਸਵਾਲ ਨੇ। ਮੈਂ ਦਰਸ਼ਕਾਂ ਦੀ ਰਾਏ ਆ ਜਿਹੜੀ ਉਹ ਇਸ ਪੂਰੇ ਮਾਮਲੇ 'ਚ ਜ਼ਰੂਰ ਲੈਣੀ ਚਾਹੂੰਗਾ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ।